ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਸੋ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਸੂਈ ਦੀ ਤਾਕਤ। ਇੱਕ ਵਾਰੀ ਦੀ ਗੱਲ ਹੈ, ਇੱਕ ਗਰੀਬ ਲੜਕੀ ਸੀ ਸਿਮਰਨ। ਉਹ ਆਪਣੇ ਪਿੰਡ ਵਿੱਚ ਰਹਿੰਦੀ ਸੀ। ਉਹਦੇ ਪਿਤਾ ਦਾ ਦੇਹਾਂਤ ਹੋ ਚੁੱਕਿਆ ਸੀ। ਘਰ 'ਚੋਂ ਸਿਰਫ ਉਸਦੀ ਮਾਂ ਤੇ ਇੱਕ ਛੋਟਾ ਭਰਾ ਸਨ। ਘਰ ਦੇ ਹਾਲਾਤ ਕਾਫੀ ਮਾੜੇ ਸਨ, ਖਾਣ ਨੂੰ ਵੀ ਮੁਸ਼ਕਿਲ ਨਾਲ ਮਿਲਦਾ ਸੀ। ਇੱਕ ਦਿਨ ਸਿਮਰਨ ਨੇ ਆਪਣੀ ਮਾਂ ਤੋਂ ਪੁੱਛਿਆ, "ਮਾਂ, ਅਸੀਂ ਕਿਵੇਂ ਬਚਾਂਗੇ? ਅਸੀਂ ਤਾਂ ਬਿਲਕੁਲ ਥੱਲੇ ਡਿੱਗ ਗਏ ਹਾਂ।" ਉਸਦੀ ਮਾਂ ਨੇ ਸੂਈ ਲੈ ਕੇ ਉਸਦੇ ਹੱਥ ਵਿੱਚ ਦਿੱਤੀ ਤੇ ਉਸ ਨੂੰ ਕਿਹਾ, "ਇਹ ਸੂਈ ਵੇਖ ਲੈ, ਇਹਦੀ ਨੋਕ ਨਿੱਕੀ ਹੈ, ਪਰ ਇਹ ਨਿੱਕੀ ਜਿਹੀ ਚੀਜ਼ ਵੀ ਕੱਪੜੇ ਜੋੜ ਦਿੰਦੀ ਹੈ, ਘਰ ਚਲਾ ਸਕਦੀ ਹੈ। ਤੂੰ ਵੀ ਆਪਣੇ ਅੰਦਰ ਇੱਕ ਸੂਈ ਵਰਗੀ ਤਾਕਤ ਲੱਭ ਲੈ।" ਸਿਮਰਨ ਨੇ ਇਸ ਗੱਲ ਨੂੰ ਮਨ ਵਿੱਚ ਬਿਠਾ ਲਿਆ। ਉਹ ਰੋਜ਼ ਕੱਪੜੇ ਸਿਲਣੇ ਸਿੱਖਣ ਲੱਗ ਪਈ। ਪਹਿਲਾਂ ਲੋਕ ਹੱਸੇ, "ਇਹ ਕਿਹੜਾ ਕੰਮ ਹੈ?" ਪਰ ਉਹੀ ਹੱਸਣ ਵਾਲੇ ਲੋਕ ਇੱਕ ਦਿਨ ਉਸ ਕੋਲ ਆ ਕੇ ਕਹਿਣ ਲੱਗੇ, "ਸਾਡੀਆਂ ਧੀਆਂ ਦੇ ਕੱਪੜੇ ਵੀ ਤੂੰ ਸਿਲ ਦੇ।" ਕੁਝ ਸਾਲਾਂ ਵਿੱਚ ਉਹਨੇ ਆਪਣਾ ਛੋਟਾ ਜਿਹਾ ਬੁਟੀਕ ਖੋਲ੍ਹ ਲਿਆ। ਉਸਦਾ ਭਰਾ ਵੀ ਪੜ੍ਹਾਈ 'ਚ ਅੱਗੇ ਵੱਧ ਗਿਆ। ਸਿਮਰਨ ਆਮ ਨਹੀਂ ਰਹੀ, ਉਹ ਪਿੰਡ ਦੀ ਮਿਸਾਲ ਬਣ ਗਈ। ਜੇ ਤੁਸੀਂ ਸੱਚੀ ਇਮਾਨਦਾਰੀ ਤੇ ਮਿਹਨਤ ਨਾਲ ਕੰਮ ਕਰੋਗੇ, ਤਾਂ ਸੂਈ ਵਰਗੀ ਨਿੱਕੀ ਜਿਹੀ ਚੀਜ਼ ਵੀ ਤੁਹਾਨੂੰ ਉਚਾਈਆਂ 'ਤੇ ਲੈ ਜਾਂਦੀ ਹੈ। ਹਾਲਾਤ ਨਹੀਂ, ਸੋਚ ਮਜ਼ਬੂਤ ਬਣਾਉਣੀ ਚਾਹੀਦੀ ਹੈ ਇਨਸਾਨ ਨੂੰ।